ਸੋ ਥਾਣਾ ਬਸਤੀ ਬਾਵਾ ਖੇਲ ਦੇ ਬਾਹਰ ਦੇਖ ਸਕਦੇ ਨਿਹੰਗ ਸਿੰਘ ਪਹੁੰਚੇ ਹੋਏ ਆ ਔਰ ਫੋਨ ਵਗੈਰਾ ਖੋਹਣ ਲੱਗੇ ਸੀਗੇ ਤਾਂ ਰੰਗੇ ਹੱਥੀ ਜਿਹੜਾ ਫੜ ਲਿੱਤਾ ਗਿਆ ਲੁਟੇਰੇ ਨੂੰ ਨਿਹੰਗ ਸਿੰਘਾਂ ਵੱਲੋਂ।
ਤੇ ਤਿੰਨ ਮੁੰਡੇ ਸੀ ਇੱਕਦਮ ਵੀ ਬਾਵਾ ਖੇਲ ਤੇ ਜਿਹੜੀ ਨਹਿਰ ਆ, ਇੱਥੇ ਉਹ ਲੇਡੀਜ਼ ਖੜੀ ਸੀਗੀ ਤੇ ਤਿੰਨ ਮੁੰਡੇ ਐਕਟਿਵਾ ਦੇ ਉਹਦੇ ਪਿੱਛੇ ਖੜੇ ਸੀਗੇ।
ਅੱਛਾ ਜੀ।
ਉਹ ਜਨਾਨੀ ਦਾ ਫੋਨ ਜਿਹੜਾ ਟੱਚ ਖੋ ਕੇ ਭੱਜ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਆ ਹੁਣੇ ਦਸ ਪੰਦਰਾਂ ਮਿੰਟ, ਦਸ ਪੰਦਰਾਂ ਮਿੰਟ ਦੀ ਗੱਲ।
ਦਸ ਮਿੰਟ ਮਤਲਬ ਕਿੰਨੇ ਬੰਦੇ ਕਿੰਨੇ ਸੀਗੇ?
ਤਿੰਨ ਜਣੇ ਸੀ ਸਰ, ਤਿੰਨ ਸੀਗੇ, ਤਿੰਨ ਸੀਗੇ, ਦੋ ਭੱਜ ਗਏ।
ਅੱਛਾ, ਤਿੰਨ ਬੰਦੇ ਸੀਗੇ।
ਜਦੋਂ ਟੱਕਰ ਮਾਰੀ ਤੇ ਦੋ ਉਹ ਡਿੱਗੇ, ਤਿੰਨੇ ਹੀ ਨੇ, ਤਿੰਨੇ ਡਿੱਗੇ।
ਹੂੰ,
ਇਹਦੇ ਕੋਲ ਉੱਠਿਆ ਨਹੀਂ ਗਿਆ। ਉਹ ਦੋ ਸੀਗੇ, ਉਹ ਭੱਜ ਗਏ।
ਠੀਕ ਹੈ।
ਐਕਟਿਵਾ ਹੁਣ ਇੱਥੇ ਲਿਆਂਦੀ ਚੌਂਕੀ 'ਚ ਅਸੀਂ।
ਐਕਟਿਵਾ ਤੇ ਸੀਗੇ?
ਹਾਂਜੀ ਹਾਂਜੀ, ਵਾਈਟ ਕਲਰ ਦੀ ਐਕਟਿਵਾ ਹੈ, ਇੱਥੇ ਲੱਗੀ ਹੋਈ ਹੈ, ਨੰਬਰ ਵੀ ਪਿੱਛੇ ਲੱਗਾ।
ਠੀਕ ਹੈ। ਤੇ ਕਿੰਨੇ ਬੰਦੇ ਕਾਬੂ ਕਿੰਨੇ ਹੋਏ ਆ?
ਸਰ, ਇਸ ਟਾਈਮ ਮੌਕੇ ਤੇ ਇੱਕੋ ਹੀ ਫੜਿਆ ਗਿਆ।
ਤੇ ਟੋਟਲ ਤਿੰਨ ਬੰਦੇ ਸੀ, ਦੋ ਦੌੜ ਗਏ।
ਤਿੰਨ ਬੰਦੇ ਸੀਗੇ, ਦੋ ਦੌੜ ਗਏ ਆ।
ਹੂੰ।
ਤੇ ਇਹ ਇਹ ਵੀ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਐਸਐਚਓ ਸਾਹਿਬ ਇੰਦਰ ਜੈ ਇੰਦਰਦੇਵ ਸਿੰਘ ਜੀ ਜਿਹੜੇ ਵੀ ਮੌਕੇ ਤੇ ਤਿੰਨ ਚਾਰ ਮਿੰਟਾਂ ਦੇ ਵਿੱਚ, ਜਦੋਂ ਮੈਂ ਇਹਨਾਂ ਨੂੰ ਇਤਲਾਹ ਕੀਤੀ, ਤਿੰਨ ਚਾਰ ਮਿੰਟਾਂ ਦੇ ਵਿੱਚ ਇਹ ਬਾਵਾ ਖੇਲ ਆਪਣੇ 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 ਮੁਲਾਜ਼ਮਾਂ ਦੇ ਨਾਲ ਆ ਗਏ।
ਅੱਛਾ, ਐਸਐਚਓ ਸਾਹਿਬ ਉੱਥੇ ਮੌਕੇ ਤੇ ਪਹੁੰਚ ਗਏ ਸੀਗੇ?
ਮੌਕੇ ਦੇ ਮੌਕੇ ਚਾਰ ਮਿੰਟਾਂ ਦੇ ਵਿੱਚ ਹੀ, ਤਿੰਨ ਚਾਰ ਮਿੰਟਾਂ ਜਿੱਦਾਂ ਹੀ ਕਾਲ ਕੀਤੀ ਤੇ ਪਹੁੰਚ ਗਏ, ਨਾਲ ਹੀ ਪਹੁੰਚ ਗਏ।
ਅੱਛਾ, ਮਤਲਬ ਜਦੋਂ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਉਦੋਂ ਨਾਲ ਹੀ ਪਹੁੰਚ ਗਏ ਸੀਗੇ।
ਮੈਂ ਹੀ ਫੋਨ ਕੀਤਾ ਸੀ ਇਹਨਾਂ ਨੂੰ।
ਤੇ ਜਿਹੜਾ ਫੋਨ ਆ ਉਹ ਲੇਡੀਜ਼ ਦਾ ਖੋ ਕੇ ਨਿਕਲ ਗਏ ਸੀ ਉੱਥੋਂ?
ਨਿਕਲ ਉਹ ਉਹ ਤੇ ਚਲੇ ਗਏ ਨਾ, ਫੜਿਆ ਇਹਨੂੰ ਹੀ ਫੜ ਲਿਆ ਫਿਰ।
ਅੱਛਾ ਜੀ।
ਉਹ ਦੋ ਸੀਗੇ, ਦੂਜੇ ਮੁੰਡੇ ਨੂੰ ਮੈਂ ਕਿਹਾ ਵੀ ਇਹਨੂੰ ਵੀ ਫੜੋ। ਉਹ ਮੌਕਾ ਵੇਖ ਕੇ ਭੀੜ ਦਾ ਨਾ ਉਹ ਗਾਇਬ ਹੋ ਗਏ।
ਤੇ ਹੁਣ ਹੀ ਫੋਨ ਮਿਲ ਗਿਆ ਕਿ ਨਹੀਂ ਮਿਲਿਆ?
ਨਹੀਂ, ਫੋਨ ਤਾਂ ਸਰ ਜਿਹੜੇ ਦੋ ਮੁੰਡੇ ਸੀ ਉਹ ਉਹ ਲੈ ਗਏ ਫੋਨ ਤੇ।
ਅੱਛਾ, ਜਿਹੜਾ ਤੀਜਾ ਹੱਥ ਹੈ ਇਹਦੇ ਕੋਲ ਕੁਝ ਵੀ ਨਹੀਂ।
ਇਹ ਇਹਦੇ ਕੋਲ ਕੁਛ ਨਹੀਂ ਹੈਗਾ।
ਇਹਨੇ ਦੱਸਿਆ ਨਹੀਂ ਕਿ ਸਾਥੀ ਕਿੱਥੇ ਨੇ, ਕੌਣ ਹੈਗੇ ਉਹ ਮੁੰ- ਮੁੰਡੇ?
ਨਹੀਂ, ਉਹ ਹਜੇ ਇਹਦੀ ਇਨਕੁਆਇਰੀ ਚੱਲਦੀ ਪਈ ਆ ਤੇ ਪੁਲਿਸ ਕਹਿੰਦੀ ਵੀ ਅਸੀਂ ਆਪਣੇ ਹਿਸਾਬ ਨਾਲ ਕੰਮ ਕਰਕੇ ਫਿਰ ਇਹਦੇ ਕੋਲ ਸਾਰੀ ਇਨਕੁਆਇਰੀ ਕਰਾਂਗੇ ਵੀ ਇਹ- ਦੇਖੋ, ਇਹਦੇ ਕੋਲ ਇਹਦੇ ਤੇ ਪਰਚੇ ਕਪੂਰਥਲੇ, ਸੁਭਾਨਪੁਰ, ਹਮੀਰੇ ਦਾ ਰਹਿਣ ਵਾਲਾ ਜੀ,
ਅੱਛਾ, ਇਸ ਬੰਦੇ ਦੇ, ਇਹ ਹਮੀਰੇ ਦਾ ਰਹਿਣ ਵਾਲਾ ਤੇ ਪਰਚੇ ਕਿੱਥੇ ਹੈਗੇ ਤੇ?
ਹਮੀਰੇ ਦੇ।